ਤੁਸੀਂ ਮੈਨੂੰ ਮਾਮਾ ਕਹੀ ਜਾਂਦੇ, ਮੈਂ ਤੁਹਾਨੂੰ ਵੀਰ ਕਹੀ ਜਾਂਦੇ। ਤੁਸੀਂ ਮੈਨੂੰ ਬੁੜਾ ਬਣਾਈ ਜਾਂਦੇ, ਮੈਂ ਹਲੇ ਮੁੰਡਾ ਹੀ ਸਮਝਦਾ ਆਪਣੇ ਆਪ ਨੂੰ।
ਉਹ ਤੁਸੀਂ ਦੱਸੋ, ਵੀਰ ਕਹੀਏ, ਮਾਮਾ ਕਹੀਏ, ਕਿਆ ਕਹੀਏ?
ਬਾ ਜੋ ਮਰਜ਼ੀ ਕਹੀਏ, ਨਾਂ ਨਹੀਂ ਲੈਣਾ ਹੁੰਦਾ। ਉੱਧਰ ਮੈਂ ਇਕੱਲਾ ਯਾਰ, ਕਦੇ ਇੱਧਰ ਆ ਜਾਣਾ, ਕਦੇ ਕਰਦੇ ਲੜਾਈ ਹੁੰਦੇ ਆ ਕਰਦੇ ਆ।
ਸਤਿ ਸ਼੍ਰੀ ਅਕਾਲ ਵੀਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ।
ਫਿਰ ਕੋਈ ਗੱਲ ਨਹੀਂ, ਲੜਨਾ ਜੀ।
ਤੇ ਆਪਾਂ ਨੇ ਬਾਈ ਦੋ ਕੁ ਦਿਨ ਪਹਿਲਾਂ ਵੀ ਰੂਟਾਵੇਟਰਾਂ ਦਾ ਬਲੌਗ ਪਾਇਆ ਸੀਗਾ, ਜਿਵੇਂ ਕਿ ਦੱਸਿਆ ਸੀ ਤੁਹਾਨੂੰ ਆਪਣੇ ਨਵੇਂ ਮਾਡਲ ਆਏ ਨੇ। ਤੇ ਇੱਕ ਅੱਜ ਆਪਾਂ ਹੋਰ ਰੂਟਾਵੇਟਰ ਦਿੱਤਾ ਜੀ, ਤੇ ਬਾਈ ਨੇ ਲੈਣ ਪਹੁੰਚੇ ਹੋਏ ਆ ਜੀ। ਬਾਈ ਨਾਲ ਕੋਲ ਟਰੈਕਟਰ ਵੀ ਸਾਡਾ ਇੰਡੋ ਫਾਰਮ ਆ। ਤੇ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਾਰੇ ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੈ ਜੀ?
ਵਧੀਆ ਜੀ, ਵਧੀਆ।
ਠੀਕ ਹੈ ਜੀ। ਤੇ ਬਾਈ ਨਾਲ ਬਾਈ ਸਾਡੀ ਯਾਰੀ ਦੋਸਤੀ ਵੀ ਆ, ਰਿਸ਼ਤੇਦਾਰੀ ਵੀ ਪੈਂਦੀ ਮਾਮਾ ਜੀ ਸੰਤਪੁਰ ਤੇ ਇਹਨਾਂ ਨਾਲ।
ਹਾਂ ਹਾਂ ਹਾਂ, ਸਹੀ ਗੱਲ ਹੈ।
ਠੀਕ ਹੈ ਜੀ। ਤੇ ਅੱਜ ਬਾਈ ਇਹਨਾਂ ਨੂੰ ਅੱਠ ਫੁੱਟਾ ਦਿੱਤਾ ਟਰੈਕਟਰ, ਸੌਰੀ ਰੂਟਾਵੇਟਰ ਗੁਰਬਾਜ਼ ਦਾ, ਜਿਹੜਾ ਆਪਣੇ ਕੋਲ ਨਵਾਂ ਮਾਡਲ ਆਇਆ ਬਾਈ।
ਰੋਟਾਵੇਟਰ, ਸਹੀ ਗੱਲ।
ਠੀਕ ਹੈ ਜੀ। ਤੇ ਬਾਕੀ ਆਪਣੇ ਤੁਹਾਨੂੰ ਪਰਸੋਂ ਵੀ ਆਪਾਂ ਨੇ ਦੋ ਰੂਟਾਵੇਟਰ ਦਿੱਤੇ ਸੀ, ਉਦਣ ਵੀਡੀਓ ਦੇ ਵਿੱਚ ਦੱਸਿਆ ਸੀ ਵੀ ਕੀ ਕੀ ਚੇਂਜ ਕੀਤਾ। ਤੇ ਹੋਰ ਵੀਰੇ ਕੀ ਹਾਲ ਆ? ਠੀਕ ਆ?
ਵਧੀਆ ਵਧੀਆ ਬਾਈ, ਵਧੀਆ ਜੀ।
ਠੀਕ ਆ ਜੀ। ਤੇ ਬਾਈ ਨੇ ਇੰਡੋ ਫਾਰਮ ਲੱਤਾ ਦਾ ਟਰੈਕਟਰ, ਟਰੈਕਟਰ ਨਹੀਂ ਲਿਆ ਬਾਈ ਨੇ ਆਪਾਂ ਤੇ।
ਮੈਂ ਦੇਤਾ ਵਾਲਾ ਅੰਬਾ ਅੰਦਰ।
ਹਾਂ ਜੀ ਹਾਂ, ਠੀਕ ਆ।
ਮਾਮੇ ਮਜਬੂਰੀ ਇਹੋ ਜਿਹੀ ਹੋ ਗਈ ਤਾਂ ਕਰਕੇ ਚੱਕਰ ਪੈ ਗਿਆ।
ਤੇ ਇੱਕ ਹੋਰ ਹੈ, ਇਹ ਵੀ ਨਹੀਂ ਹੈ ਵੀ ਸਸਤਾ ਲੈ ਕੇ ਆਏ ਆ।
ਹਾਂ ਹਾਂ,
ਜਿੰਨੇ ਦਾ ਵੀਰ ਉਹਨੇ ਲੈ ਕੇ ਆਏ, ਸ਼ਾਇਦ ਆਪਾਂ ਉਹਨਾਂ ਨੂੰ ਹੋਰ ਸਸਤਾ ਦੇ ਦਿੰਦੇ।
ਠੀਕ ਆ। ਉਹ ਰਿਸ਼ਤੇਦਾਰੀ ਦੇ ਚੱਕਰ 'ਤੇ ਫਸ ਗਏ ਕਹਿੰਦੇ ਅਸੀਂ।
ਨਹੀਂ, ਰਿਸ਼ਤੇਦਾਰੀ ਇੱਕ ਆਪਣੇ ਕੋਲ ਬੰਦਾ ਜ਼ਿਆਦਾ ਵਧੀਆ ਤਾ ਬਾਈ, ਕਹਿੰਦਾ ਤੁਸੀਂ ਉਹਨੂੰ ਲੈ ਕੇ ਨਹੀਂ ਆਏ।
ਹਾਂ। ਅੱਛਾ।
ਕੰਗ ਵੀਰ ਦਾ ਮਿੱਤਰ ਹੈ ਬਾਈ ਉਹਨੇ।
ਓਕੇ।
ਕਹਿੰਦਾ ਫਿਰ ਅਸੀਂ ਉਧਰ ਸਾਈ ਵੀ ਛੱਡ ਦਿੰਦੇ ਤਾਂ ਵੀ ਕੋਈ ਗੱਲ ਨਹੀਂ ਸੀ।
ਅੱਛਾ, ਠੀਕ ਆ।
ਮੈਂ ਕਿਹਾ ਹੁਣ ਸਾਨੂੰ ਇੰਨਾ ਪਤਾ ਨਹੀਂ, ਚਲੋ ਕੋਈ ਗੱਲ ਨੀ, ਅੱਗੇ ਵਾਸਤੇ ਧਿਆਨ ਰੱਖਾਂਗੇ।
ਠੀਕ ਆ ਜੀ।
ਚਲੋ ਵਫਾ ਕਰੇ, ਟਰੈਕਟਰ ਇੰਡੋ ਫਾਰਮੇ ਲਿਆ ਫਿਰ ਵੀ ਕੁੱਲ ਮਿਲਾ ਕੇ।
ਨਾ ਨਾ, ਠੀਕ ਆ ਜੀ, ਠੀਕ ਆ।
ਹਾਂ, ਵਧੀਆ ਲੱਗਿਆ ਤੇ ਵਧੀਆ ਚੀਜ਼ ਲੈ ਲਈ।
ਠੀਕ ਆ ਜੀ। ਓਕੇ।
ਰੇਟ 'ਚ ਘੱਟ, ਕੁਆਲਿਟੀ ਪੂਰੀ ਵਧੀਆ, ਟਰੈਕਟਰ ਦੀ ਕੁਆਲਿਟੀ ਪੂਰੀ ਵਧੀਆ।
ਠੀਕ ਆ ਜੀ।
ਮੈਂ ਅੱਗੇ ਵੀਡੀਓ 'ਚ ਕਹਿੰਦਾ ਹੁੰਦਾ ਸਾਰੀਆਂ 'ਚ ਵੀ ਜਿਹੜੇ ਬੰਦੇ ਜੇ ਆਪਾਂ ਸ਼ਾਰਟ ਭਾਸ਼ਾ 'ਚ ਕਹੀਏ, ਜਿਹੜੇ ਵਾਲ ਦੀ ਖੱਲ ਉਤਾਰਨੇ ਵਾਲੇ ਆ, ਗੁੱਸਾ ਨਾ ਕਰਿਓ,
ਹਾਂਜੀ ਹਾਂਜੀ ਹਾਂ
ਨਹੀਂ ਨਹੀਂ ਮਾਮਾ, ਕੋਈ ਚੱਕਰ ਨਹੀਂ।
ਵੀ ਉਹੀ ਟਰੈਕਟਰ ਲੈਂਦੇ ਆ।
ਹਾਂ।
ਸੇਮ ਉਦਾਂ ਹੀ ਸੀਗਾ ਆਪਣਾ ਰੂਟਾਵੇਟਰ ਵਾਲਾ ਸਿਸਟਮ।
ਹਾਂਜੀ ਹਾਂਜੀ
ਪਹਿਲਾਂ ਬਹੁਤ ਦੇਰ ਸੋਚੀ ਗਈ ਵੀ ਕੁਆਲਿਟੀ ਵਧੀਆ ਹੋਵੇ, ਰੇਟ ਘੱਟ ਹੋਵੇ।
ਹਾਂਜੀ।
ਗੁਰਬਾਜ਼ ਰੂਟਾਵੇਟਰ ਦਾ ਆਪਣਾ ਇਹੀ ਸਿਸਟਮ ਹੈ, ਇਹੀ ਟਰੈਕਟਰ ਦਾ ਸਿਸਟਮ ਹੈ।
ਠੀਕ ਹੈ ਜੀ।
ਤੇਲ ਖਰਚਾ ਘੱਟ ਹੈ, ਰੇਟ ਘੱਟ ਹੈ, ਉਦਾਂ ਹੀ ਰੂਟਾਵੇਟਰ ਦਾ ਆ ਗਿਆ।
ਠੀਕ ਹੈ। ਠੀਕ ਹੈ ਜੀ।
ਇਹ ਨਵਾਂ ਮਾਡਲ ਆ ਗਿਆ ਇਹ, ਇਹਦਾ ਗੇਅਰ ਬਾਕਸ ਵੀ ਵੱਡਾ ਆ ਗਿਆ, ਸਪਰਿੰਗ ਵੀ ਮੋਟੇ ਆ ਗਏ, ਅੱਗੇ ਪਾਈਪ ਜਿਹੜਾ ਉਹ ਵੀ ਟੇਪਰ ਆ ਗਿਆ ਜੀ, ਆ ਉੱਪਰਲੇ ਕਲੰਪ ਆ ਇਹ ਵੀ ਦੇਗੀ ਆ ਗਈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਪੂਰਾ ਵਧੀਆ ਚੱਲੂ।
ਨਾ ਵਧੀਆ ਰੋਟਾਵੇਟਰ ਬਣਿਆ ਜੀ।
ਹਾਂਜੀ ਹਾਂਜੀ।
ਹਾਂਜੀ।
ਇੱਧਰ ਵੀਰੋਂ ਨੇ ਪੂਰੇ ਵਾਲ ਦੀ ਖੱਲ ਤਾਰਨੇ ਵਾਲੇ ਆ, ਕਿਸੇ ਗੱਲ ਨਾਲੇ ਲਿਆ ਇਹਨਾਂ ਨੇ ਕਿ ਨਹੀਂ, ਪੂਰੇ ਐਨ ਆਰੀ ਨੇ ਕੱਢੀ ਹੋਈਆਂ ਤਿੱਖੇ ਐਨ ਪੂਰੇ।
ਨਾ ਨਾ, ਠੀਕ ਹੈ ਜੀ। ਠੀਕ ਆ। ਗੰਨਾ ਗੁੰਨਾ ਵੱਧ ਲਾਉਣੇ ਵੀਰੇ ਹੈਂ?
ਹਾਂ, ਗੰਨਾ ਵੀ ਸੱਚ ਚੱਲੀ ਜਾਂਦਾ ਸਭ ਕੁਛ।
ਠੀਕ ਹੈ ਜੀ।
ਹਾਂ,
ਤੇ
ਚਲੋ ਵਧੀਆ, ਹਾਂ ਠੀਕ ਹੈ,
ਸਭ ਖੇਤੀ ਕਰੀ ਜਾਈਦੀ ਆ।
ਸਾਂਦਪੁਰ ਬਾਈ ਸਾਡੀਆਂ ਰਿਸ਼ਤੇਦਾਰੀਆਂ ਨੇ ਦੋ ਤਿੰਨ। ਠੀਕ ਹੈ ਜੀ।
ਨਾ ਨਾ, ਮਾਮੇ ਦਾ ਲਾਂਬਾ ਤਾਰਿਆ, ਮਾਮਾ ਕਹਿੰਦਾ ਵੀ ਤਾਂ ਟਰੈਕਟਰ ਮੈਂ ਰੋਟਾਵੇਟਰ ਲੈ ਕੇ ਜਾਣਾ ਤੇ।
ਹਾਂ ਜੀ। ਠੀਕ ਹੈ ਜੀ।
ਸਹੀ ਗੱਲ ਹੈ।
ਓਕੇ।
ਇੱਕ ਸੰਤਪੁਰ ਦਾ ਹੋਰ ਹੁੰਦਾ, ਜਿਵੇਂ ਨਾ ਸਾਡੇ ਪੋਸਟ ਆਫਿਸ ਚਿੱਠੀ 'ਚ ਕੋਈ ਆਉਂਦੀ ਹੈ ਸਾਨੂੰ।
ਹੂੰ ਹੂੰ।
ਹੁਣ ਸਾਡਾ ਪਿੰਡ ਵੀ ਸੰਤਪੁਰ ਹੀ ਵੱਜਦਾ, ਅੰਗਰੇਜ਼ੀ ਸਪੈਲਿੰਗ ਉਹੀ ਹੈ।
ਹਾਂ, ਸੋਹੀ।
ਅਸੀਂ ਪੰਜਾਬੀ ਸੰਤਪੁਰ ਲਿਖ ਦਿੰਦੇ ਹਾਂ, ਟਿੱਪੀ ਪਾ ਦਿੰਦੇ ਹਾਂ, ਇੰਗਲਿਸ਼ ਸੰਤਪੁਰ ਹੀ ਲਿਖ ਹੁੰਦਾ।
ਹੂੰ ਹੂੰ ਹਾਂਜੀ ਹਾਂ,
ਠੀਕ ਹੈ ਜੀ।
ਸਾਡੇ ਇੱਧਰ ਚਿੱਠੀਆਂ ਤੁਹਾਡੇ ਪਿੰਡ ਚਲੇ ਜਾਂਦੀਆਂ,
ਚਲੇ ਜਾਂਦੇ ਆ।
ਠੀਕ ਹੈ ਜੀ।
ਅਲੀਆਸ ਚੁਪਕੀ ਲਿਖ ਹੁੰਦਾ ਨਾ, ਕਈ ਅਲੀਆਸ ਨੂੰ ਭੁੱਲ ਜਾਂਦੇ, ਇਕੱਲਾ ਸੰਤਪੁਰ ਰਹਿ ਜਾਂਦਾ।
ਹਾਂਜੀ ਹਾਂ। ਹਾਂਜੀ।
ਠੀਕ ਹੈ ਜੀ ਗੱਲ।
ਚੱਲ ਬੰਦੇ ਸਾਂਝ ਹੈਗੀ ਸਾਡੇ ਪਿੰਡ ਨਾਲ, ਜਦ ਤੇ ਬਹੁਤ ਦੇਰ ਛੋਟੇ ਜਿਹੇ ਹੁੰਦੇ ਜਦ ਹੁੰਦਾ ਸੀਗਾ ਵੀ ਕਿ ਯਾਰ ਉੱਥੇ ਸੰਤਪੁਰ ਹੈ, ਵੀ ਚਿੱਠੀਆਂ ਉੱਥੇ ਚਲੇ ਗਈਆਂ ਆਪਣੀਆਂ।
ਹਾਂਜੀ ਹਾਂ। ਠੀਕ ਹੈ ਜੀ।
ਹਾਂ ਹਾਂ, ਚਲੋ ਠੀਕ ਹੈ ਮਿੱਤਰੋ।
ਲੈ ਬਾਈ ਨੂੰ ਡਿਲੀਵਰੀ ਦੇ ਦਿਓ ਮਾੜੀ ਜੀ।
ਹਾਂ ਲਿਆਓ।
ਆ ਜਾਓ।
ਖੜ ਜਾਓ।
ਸਾਡੇ ਬੰਦੇ ਦੀ ਫੋਟੋ ਲੈਣੀ ਬਾਈ ਉਹਦੀ।
ਹਾਂਜੀ ਹਾਂ ਵੀਰੇ, ਹਾਂ।
ਆ ਜਾ ਆ ਜਾ ਪੁੱਤਰ, ਆ ਜਾ ਆ ਜਾ ਆ ਜਾ
ਆ
ਲਓ ਜੀ, ਲਓ,
ਆ ਜਾ।
ਇਹਨੂੰ ਫੜਾਓ ਜੀ। ਆ ਜਾਓ ਵੀਰ ਨਾਲ, ਆ
ਉਹ ਮੁੰਡੇ ਦੇ ਤੇ ਪੰਜ ਸੌ
ਖੜ ਜਾਓ ਵੀਰੇ, ਖੜ ਜਾਓ।
ਜਾਓ, ਆ ਜਾਓ, ਆ ਜਾਓ ਇੱਧਰ
ਰੁਪਏ ਸ਼ਗਨ ਦਵਾਉਣਾ, ਫੜ। ਵੈਰੀ ਗੁੱਡ।
ਆ ਜਾ ਸੁਖਦੀਪ।
ਆ ਜਾ ਯਾਰ।
ਲਓ ਜੀ, ਬਹੁਤ ਬਹੁਤ ਵਧਾਈਆਂ ਬਾਈ ਇਹਨਾਂ ਨੂੰ।
ਤੁਸੀਂ ਮੈਨੂੰ ਮਾਮਾ ਕਹੀ ਜਾਂਦੇ, ਮੈਂ ਤੁਹਾਨੂੰ ਵੀਰ ਕਹੀ ਜਾਂਦੇ। ਤੁਸੀਂ ਮੈਨੂੰ ਬੁੜਾ ਬਣਾਈ ਜਾਂਦੇ, ਮੈਂ ਹਲੇ ਮੁੰਡਾ ਸਮਝਦਾ ਆਪਣੇ ਆਪ ਨੂੰ।
ਉਹ ਤੁਸੀਂ ਦੱਸੋ, ਵੀਰ ਕਹੀਏ, ਮਾਮਾ ਕਹੀਏ, ਕਿਆ ਕਹੀਏ?
ਜੋ ਮਰਜ਼ੀ ਕਹੀਏ, ਨਾਂ ਨਹੀਂ ਲੈਣਾ ਹੁੰਦਾ, ਪਿਆਰ ਸਤਿਕਾਰ ਹੀ ਹੁੰਦਾ ਕਿ ਨਹੀਂ?
ਬਿਲਕੁਲ ਜੀ, ਬਿਲਕੁਲ, ਹਾਂ
ਠੀਕ ਹੈ,
ਬੈਠ ਰੱਖੋ ਜੀ ਉਹਨਾਂ ਦੇ।
ਠੀਕ ਹੈ ਜੀ।
ਆ ਲਓ ਸਾਂਭ ਲਓ ਮਿੱਤਰ।
ਤੇ ਬਾਕੀ ਵੀਰੋ ਜਿਹੜੀ ਸਭ ਤੇ ਬੜਾ ਫਰਕ ਪਾਇਆ, ਜਿਹੜਾ ਦੱਸਿਆ ਨਹੀਂ ਹੈਗਾ ਆਪਾਂ ਨੇ ਵੀਡੀਓ 'ਚ, ਭੁੱਲ ਕੇ ਦੱਸਣਾ, ਪੇਂਟ ਦਾ ਫਰਕ ਪਾਇਆ। ਠੀਕ ਹੈ ਜੀ, ਇਹਦੇ ਵਿੱਚ ਪਾਊਡਰ ਕੋਟਡ ਪੇਂਟ ਦੇਤਾ ਕੰਪਨੀ ਨੇ ਹੁਣ। ਠੀਕ ਹੈ ਜੀ, ਜਿਹੜਾ ਕਿ ਟਰੈਕਟਰਾਂ ਦੇ ਵਿੱਚ ਆਉਂਦਾ ਸੀ ਪਹਿਲਾਂ, ਉਹ ਪੇਂਟ ਦੇਤਾ। ਤੇ ਪੇਂਟ ਆਪਣੇ ਕੋਲ ਦੂਜਾ ਵੀ ਪਿਆ, ਪੇਂਟ ਦੀ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਹੈ। ਠੀਕ ਹੈ ਜੀ, ਤੁਸੀਂ ਵੀਡੀਓ ਦੇ ਵਿੱਚ ਵੀ ਸਾਫ਼ ਦਿਖਦਾ ਹੈ ਨਾ ਰੰਗ ਦਾ ਫਰਕ। ਠੀਕ ਹੈ ਜੀ, ਤੇ
ਥੋੜਾ ਬਹੁਤਾ ਪਹਿਲਾਂ ਨਾਲੋਂ ਰੇਟ ਦਾ ਫਰਕ ਵੀ ਪੈ ਗਿਆ ਤੇ ਚਲੋ ਉਹਨਾਂ ਕੁ ਰੇਟ ਥੋੜਾ ਜਿਹਾ ਮਹਿੰਗਾ ਹੋ ਗਿਆ ਇਹਦਾ ਹਲਕਾ ਜਿਹਾ, ਜ਼ਿਆਦਾ ਨਹੀਂ ਕਹਿੰਦੇ ਆਪਾਂ।
ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਮਾੜਾ ਮੋਟਾ ਹੀ ਹੈ ਜੀ।
ਪਹਿਲਾਂ ਵੀ ਠੀਕ ਹੈ ਆਪਣਾ, ਹਾਂ ਕੋਈ ਐਡੀ ਦਿੱਕਤ ਵਾਲੀ ਗੱਲ ਨਹੀਂ ਹੈਗੀ, ਵਧੀਆ।
ਠੀਕ ਹੈ ਜੀ, ਚਲੋ ਐਂ ਜੀ, ਚੇਂਜ ਵੀ ਬਹੁਤ ਹੋਇਆ।
ਚੇਂਜ ਟਾਈਮ ਦੇ ਹਿਸਾਬ ਨਾਲ ਕਰਨਾ ਹੀ ਬਣਦਾ ਕੰਪਨੀ ਦਾ।
ਹਾਂਜੀ ਹਾਂਜੀ ਹਾਂਜੀ, ਠੀਕ ਹੈ ਜੀ।
ਹਾਂ ਹਾਂ।
ਤੇ ਬਾਕੀ ਬਹੁਤ ਜਿਵੇਂ ਆਲਾ ਸਪਰਿੰਗ ਦੇਖੋ ਕਿੰਨਾ ਜ਼ਿਆਦਾ ਹੈਵੀ ਕਰਤਾ ਵੀਰੋ ਆਹ ਸਪਰਿੰਗ।
ਲਓ ਮਾਈ।
ਠੀਕ ਹੈ ਜੀ, ਤੇ ਬਾਕੀ ਆਲੇ ਜੱਫੇ ਦੇਖੋ ਕਿੰਨੇ ਹੈਵੀ ਕਰਤੇ, ਉਹ ਵੀ ਘੋੜੀ ਬਹੁਤ ਹੈਵੀ ਕਰਤੀ। ਤੇ ਸਭ ਤੋਂ ਮੇਨ ਚੀਜ਼ ਆ ਗੇਅਰ, ਗੇਅਰ ਦੇਖੋ ਕਿੰਨਾ ਜ਼ਿਆਦਾ ਹੈਵੀ ਕਰਤਾ। ਠੀਕ ਹੈ ਜੀ, ਗੇਅਰ ਬਹੁਤ ਵਧੀਆ ਬਣਾਤਾ। ਤੇ ਬਾਕੀ ਟਰੈਕਟਰ ਬਾਈ ਇਹਨਾਂ ਕੋਲ, ਤੇ ਬਾਕੀ ਵੀਰੋ ਟਰੈਕਟਰ ਬਾਈ ਇਹਨਾਂ ਕੋਲ ਇੰਡੋ ਫਾਰਮ ਤੀਹ ਸੱਠ ਹੈ ਜੀ। ਤੇ ਇਹ ਆਪਣਾ ਟਰੈਕਟਰ ਸੱਠ ਐਚ ਪੀ ਦੇ ਵਿੱਚ ਆ ਜਾਂਦਾ, ਸੋਲਾਂ ਨੌ ਅਠਾਈ ਦੇ ਟਾਇਰਾਂ ਦੇ ਵਿੱਚ। ਤੇ ਸਾਡੇ ਤਕਰੀਬਨ ਇੱਧਰ ਬੂਰ ਮਾਜਰਾ, ਸਾਂਤਪੁਰ, ਬਾਲ ਸੰਡਾ, ਠੀਕ ਹੈ ਜੀ। ਤੇ ਇੱਧਰ ਆਪਣੇ ਏਰੀਆ ਦੇ ਵਿੱਚ ਕਈ ਟਰੈਕਟਰ ਗਏ ਨੇ। ਉੱਧਰ ਸਾਡਾ ਬੇਲਾ ਏਰੀਆ, ਉੱਧਰ ਵੀ ਟਰੈਕਟਰ ਇੰਡੋ ਫਾਰਮ ਆਪਣੇ ਕਈ ਟਰੈਕਟਰ ਗਏ ਹੋਏ ਨੇ। ਠੀਕ ਹੈ ਜੀ। ਤੇ ਬਾਕੀ ਜਾਣੀ ਕਿ ਜਿਹੜੇ ਵੀਰ ਗੰਨੇ ਗੁੰਨੇ ਦਾ ਕੰਮ ਕਰਦੇ ਨੇ ਉਹਨਾਂ ਨੂੰ ਟਰੈਕਟਰ ਵਧੀਆ, ਕਿਉਂਕਿ ਬਾਈ ਬੜਾ ਟਰੈਕਟਰ ਹੈ, ਚਾਰ ਸਿਲੰਡਰ ਹੈ, ਮੂਹਰੇ ਨੂੰ ਲੰਬਾ ਹੈ, ਖੜਾ ਖੁੜਾ ਘੱਟ ਹੁੰਦਾ ਟਰਾਲੀ ਟਰੂਲੀ ਨੂੰ। ਠੀਕ ਹੈ ਜੀ। ਤੇ ਬਾਕੀ ਆਪਣੇ ਕੋਲ ਹੋਰ ਵੀ ਬਾਈ ਰੂਟਾਵੀਟਰ ਆ ਜਾਣੇ ਆ, ਕਿਸੇ ਵੀ ਵੀਰ ਨੇ ਹੋਰ ਕੋਈ ਰੂਟਾਵੀਟਰ ਲੈਣਾ ਆਪਣੇ ਕੋਲ। ਆਪਣੇ ਕੋਲ ਛੇ ਪੀਸ ਆਏ ਸੀਗੇ, ਚਾਰ ਰੂਟਾਵੀਟਰ ਦੇ ਦਿੱਤੇ ਆਪਾਂ ਨੇ। ਤੇ ਸੱਤ ਫੁੱਟੇ, ਅੱਠ ਫੁੱਟੇ, ਨੌ ਫੁੱਟੇ ਸਾਰੇ ਮਾਡਲ ਆਉਂਦਾ। ਠੀਕ ਹੈ ਜੀ। ਹੋਰ ਵੀ ਕਿਸੇ ਵੀ ਵੀਰ ਨੇ ਗੁਰਬਾਜ਼ ਦਾ ਰੂਟਾਵੀਟਰ ਲੈਣਾ ਤਾਂ ਆਪਣੇ ਨਾਲ ਜ਼ਰੂਰ ਸੰਪਰਕ ਕਰ ਸਕਦਾ ਜੀ। ਤੇ ਬਾਕੀ ਇਹਨੂੰ ਦੇਖੋ, ਸੀਲਾਂ ਵੀ ਦੋਨੋਂ ਪਾਸੇ ਮਕੈਨੀਕਲ ਦਿੱਤੀਆਂ ਵੀ ਨੇ ਕੰਪਨੀ ਨੇ। ਠੀਕ ਹੈ ਜੀ, ਜਿਵੇਂ ਕੱਦੂ ਕੁੱਦੂ ਚਲਾਉਣਾ ਕੋਈ ਦਿੱਕਤ ਨਹੀਂ ਹੈਗੀ, ਤੁਸੀਂ ਜਿੱਦਾਂ ਮਰਜ਼ੀ ਚਲਾ ਸਕਦੇ ਆ। ਆਹ ਜਿਹੜੇ ਮੁਰਲੇ ਜੱਫੇ ਆ ਇਹ ਵੀ ਚੇਂਜ ਕਰਤੇ ਵੀਰੋ ਹੁਣ। ਠੀਕ ਹੈ ਜੀ, ਇਹਦਾ ਫਰਕ ਪਾਤਾ। ਸੋ ਜੀ ਥੱਲੋਂ ਵੀ ਇਹਦਾ ਕੁਆਲਿਟੀ ਦੇਖੋ, ਥੱਲੇ ਵੀ ਕੁਆਲਿਟੀ ਘੱਟ ਨਹੀਂ ਹੈਗੀ। ਠੀਕ ਹੈ ਜੀ, ਬਾਕੀ ਰੇਟ ਆਪਾਂ ਤੁਹਾਨੂੰ ਦੱਸਿਆ ਸੀਗਾ ਤੇ ਇੱਕ ਲੱਖ ਪੰਦਰਾਂ ਹਜ਼ਾਰ ਰੁਪਈਆ ਆਪਣਾ ਅੱਠ ਫੁੱਟੇ ਦਾ ਰੇਟ ਆ। ਤੇ ਪਹਿਲਾਂ ਮਾੜਾ ਮੋਟਾ ਫਰਕ ਸੀਗਾ, ਥੋੜ੍ਹਾ ਥੋੜ੍ਹਾ ਬਹੁਤਾ ਕੇ ਫਰਕ ਪਿਆ, ਪਰ ਉਹਦੇ ਨਾਲੋਂ ਚੀਜ਼ ਦਾ ਕੁਆਲਿਟੀ ਦਾ ਬਹੁਤ ਜ਼ਿਆਦਾ ਫਰਕ ਪਾਤਾ ਪਹਿਲਾਂ ਨਾਲੋਂ। ਉਹ ਵੀ ਆਪਣੇ ਕੋਲ ਰੂਟਾਵੇਟਰ ਪਿਆ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਠੀਕ ਹੈ ਜੀ। ਤੇ ਮੰਨ ਕੇ ਚਲੋ ਦੋ ਕੁ ਹਜ਼ਾਰ ਰੁਪਈਆ ਸਿਰਫ ਰੂਟਾਵੇਟਰ ਰੇਟ ਦਾ ਫਰਕ ਪਿਆ, ਬਹੁਤਾ ਨਹੀਂ ਹੈਗਾ। ਤੇ ਬਾਕੀ ਕੋਈ ਨਹੀਂ, ਜਿਹੜਾ ਵੀਰ ਕੋਈ ਦੂਰੋਂ ਆਊਗਾ ਆਪਾਂ ਮਾਣ ਜ਼ਰੂਰ ਕਰਾਂਗੇ ਉਹਨਾਂ ਦਾ। ਤੇ ਬਾਕੀ ਬਾਈ ਆਪਣੇ ਕੋਲ ਪੁਰਾਣੇ ਟਰੈਕਟਰ ਵੀ ਖੜ੍ਹੇ ਨੇ ਸਟਾਕ ਦੇ ਵਿੱਚ। ਸੇ ਮੇਰੇ ਵੀਰ ਨੇ ਕੋਈ ਪੁਰਾਣਾ ਸੈਕਿੰਡ ਹੈਂਡ ਟਰੈਕਟਰ ਲੈਣਾ ਹੋਇਆ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰ ਸਕਦਾ ਜੀ। ਤੇ ਇੰਡੋ ਫਾਰਮ ਵੀ ਆਪਣੇ ਕੋਲ ਜਿੰਨੇ ਵੀ ਟਰੈਕਟਰ ਨੇ ਨਵੇਂ, ਸਾਰੇ ਛੱਬੀ ਮਾਡਲ ਨੇ। ਠੀਕ ਹੈ ਜੀ। ਨਵਾਂ ਸਟਾਕ ਆਪਣੇ ਕੋਲ, ਪੁਰਾਣਾ ਟਰੈਕਟਰ ਕੋਈ ਵੀ ਨਹੀਂ ਹੈਗਾ ਆਪਣੇ ਕੋਲ। ਠੀਕ ਹੈ ਜੀ। ਤੇ ਨਵੇਂ ਟਰੈਕਟਰ ਵਿੱਚ ਵੀ ਕੰਪਨੀ ਨੇ ਬਾਈ ਕਈ ਤਿੰਨ ਚਾਰ ਚੀਜ਼ਾਂ ਦਾ ਫਰਕ ਪਾਇਆ, ਜਿਹੜੀ ਕੋਈ ਕਮੀਆਂ ਪੇਸ਼ੀਆਂ ਸੀਗੀਆਂ। ਤੇ ਜੇ ਕਿਸੇ ਵੀ ਵੀਰ ਨੇ ਕੋਈ ਜਾਣਕਾਰੀ ਲੈਣੀ ਹੋਵੇ ਤਾਂ ਆਪਣੇ ਨੰਬਰ 'ਤੇ ਲੈ ਸਕਦਾ ਜੀ। ਉਹ ਸਾਹਮਣੇ ਆਪਣੇ ਨੰਬਰ ਚੱਲਦੇ ਨੇ ਸਕਰੀਨ 'ਤੇ। ਲਓ ਜੀ, ਚੈੱਕ ਕਰ ਲਓ। ਉਹ ਸਾਹਮਣੇ ਆਪਣੇ ਰੂਟਾਵੇਟਰ ਦੇ ਨੰਬਰ ਆ, ਇਹ ਤਾਂ ਆਪਣੇ ਟਰੈਕਟਰ ਦੇ ਨੰਬਰ ਆ। ਨੰਬਰ ਸੇਮ ਹੀ ਨੇ ਤਕਰੀਬਨ। ਤੁਸੀਂ ਕਿਸੇ ਵੀ ਨੰਬਰ 'ਤੇ ਗੱਲਬਾਤ ਕਰਕੇ ਕੋਈ ਵੀ ਜਾਣਕਾਰੀ ਟਰੈਕਟਰ ਬਾਰੇ ਕੋਈ ਵੀ ਲੈਣੀ ਤੁਸੀਂ ਲੈ ਸਕਦੇ ਆ ਜੀ। ਲੋ ਜੀ ਵੀਰੋ, ਪਹੁੰਚ ਗਏ ਰੋਪੜ ਬਾਜ਼ਾਰ ਦੇ ਵਿੱਚ ਕਾਕਾ ਟਾਲ ਵਾਲਿਆਂ ਦੇ। ਤੇ ਬਾਈ ਜਵੀ ਗੇਰਨੀ ਆ, ਜਵੀ ਦਾ ਰੇਟ ਪਤਾ ਕਰਨ ਆਏ ਤੇ ਤੇ ਜਵੀ ਆਪਣੀ ਗਿਰ ਗਈ ਬਾਈ ਹਨੇਰੀ ਨਾਲ। ਹੁਣ ਦੇਖਦੇ ਆ ਇਹਨਾਂ ਨਾਲ ਕਿਆ ਗੱਲਬਾਤ ਬਣਦੀ। ਤੇ ਤੂੜੀ ਦਾ ਰੇਟ ਬਹੁਤ ਹੋ ਗਿਆ ਬਾਈ, ਸਾਢੇ ਨੌ ਸੌ ਰੁਪਈਆ ਰੇਟ ਤੂੜੀ ਦਾ ਸਾਡੇ ਰੋਪੜ ਦਾ। ਠੀਕ ਹੈ ਜੀ। ਦੇਖ ਲਓ, ਟਾਈਮ ਟਾਈਮ ਦੀ ਗੱਲ ਹੈ, ਕੋਈ ਟਾਈਮ ਤਾਂ ਤੂੜੀ ਨੂੰ ਪੁੱਛਦਾ ਨਹੀਂ ਤਾਂ ਹੁਣ ਤੂੜੀ ਦੀ ਫੁੱਲ ਮੰਗ ਆ। ਤੇ ਆਹ ਰੋਡ ਸਿੱਧਾ ਲੰਘ ਗਿਆ ਜੀ ਬੇਲਾ ਚੌਂਕ ਨੂੰ। ਬਾਕੀ ਜਵੀ ਦਾ ਰੇਟ ਵੀ ਬਾਈ ਠੀਕ ਠਾਕ ਜਾਈ ਹੈ, ਕਿਉਂਕਿ ਜਵੀਆਂ ਐਤਕੀ ਬਹੁਤ ਲੱਗੀਆਂ ਸਾਡੇ ਏਰੀਏ ਵਿੱਚ, ਗੰਨੇ ਕਰਕੇ ਜ਼ਿਆਦਾ ਲੋਕ ਜਵੀ ਲਾਉਂਦੇ ਆ। ਠੀਕ ਹੈ ਜੀ। ਤੇ ਤੂੜੀ ਸਾਡੇ ਕੋਲ ਵੀ ਘੱਟੇ, ਅਸੀਂ ਸਾਨੂੰ ਵੀ ਤੂੜੀ ਲੈਣੀ ਪੈਣੀ ਮੁੱਲ, ਆਗਾ ਉਗਾ ਕਰਕੇ ਕੰਮ ਚੱਲੀ ਜਾਂਦਾ। ਬਾਕੀ ਠੀਕ ਆ ਵੀਰੋ, ਅੱਜ ਦੀ ਵੀਡੀਓ ਵਿੱਚ ਇੰਨਾ ਹੀ। ਹੋਰ ਵੀ ਕਿਸੇ ਵੀਰ ਨੇ ਕੋਈ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਕੰਟੈਕਟ ਕਰ ਸਕਦਾ, ਨੰਬਰ ਆਪਣਾ ਸਕਰੀਨ 'ਤੇ ਚੱਲਦਾ ਹੁੰਦਾ ਜੀ। ਤੇ ਮਿਲਦੇ ਹਾਂ ਹੋਰ ਕਿਸੇ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਧੰਨਵਾਦ, ਸ਼ੁਕਰੀਆ।